ਜਾ ਰਿਹਾ ਜਿਸ ਹਿਸਾਬ ਸਿਰ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਲੋਕਾਂ ਵਿੱਚ ਰੋਸ਼ ਹੈ, ਕੀ ਕਹਿਣਾ ਚਾਹੋਗੇ?
ਬੜੀ ਬੁਰਾ ਬੁਰਾ ਲੱਗਦਾ ਹੈ ਕਿ ਇਸ ਤਰ੍ਹਾਂ ਕੰਮ ਹੋ ਰਿਹਾ ਹੈਗਾ। ਔਰ ਆ ਸਾਰੀਆਂ ਜਿਹੜੀਆਂ ਬੀਬੀਆਂ ਨੇ, 1, 2, 3, ਸਾਡੇ ਆਦਮੀ ਵੀ ਬੈਠੇ ਨੇ ਇੱਥੇ, ਸਾਰੇ ਸਾਰੇ ਚੋਣਾਂ ਵਾਸਤੇ ਕਾਗਜ਼ ਭਰੇ ਸੀ ਇਹਨਾਂ ਨੇ। ਇਹਨੂੰ ਤਾਂ ਪਹਿਲੇ ਹੀ ਧਮਕੀਆਂ ਸ਼ੁਰੂ ਹੋ ਗਈਆਂ ਸੀਗੀਆਂ, ਤਾਂ ਮੈਂ ਇਹਨਾਂ ਨਾਲ ਜਾ ਕੇ ਕਾਗਜ਼ ਭਰਵਾਏ ਸੀ ਬੀਡੀਓ ਦੇ ਆਫਿਸ ਤੇ। ਇਹ ਗੱਲ ਇਸ ਤਰ੍ਹਾਂ ਹੈਗੀ ਹੈ ਕਿ ਤੁਸੀਂ ਧਮਕੀਆਂ ਕਿਉਂ ਦਿੰਦੇ ਹੋ? ਔਰ ਪਹਿਲੀ ਵਾਰੀ ਇਹ ਗੱਲ ਹੋਈ ਹੈ ਕਿ 2 ਦਿਨ ਪਹਿਲਾਂ ਹੀ ਤੁਹਾਨੂੰ ਪਤਾ ਲੱਗ ਰਿਹਾ ਤੁਹਾਡੇ ਕਾਗਜ਼ ਰਿਜੈਕਟ ਹੋ ਰਹੇ ਨੇ। ਪੂਰੀ ਸਕਰੂਟਨੀ ਹੋਣੀ ਚਾਹੀਦੀ ਹੈ, ਫਿਰ ਲਿਸਟ ਨਿਕਲਦੀ ਹੈ। ਅੱਜ ਦਾ ਲਾਸਟ ਦਿਨ ਸੀਗਾ। ਇਹ 3 ਦਿਨਾਂ ਤੋਂ ਇਹੀ ਹੋ ਰਿਹਾ ਕਿ ਤੁਹਾਡੇ ਕਾਗਜ਼ ਰਿਜੈਕਟ, ਤੁਹਾਡੇ ਕਾਗਜ਼ ਰਿਜੈਕਟ।
ਮੈਮ, ਤੁਸੀਂ ਵੀ ਪਿਛਲੇ ਰਾਜਨੀਤਿਕ ਪੱਧਰ ਤੇ ਕਿਤੇ ਰੋਜ਼ਾਨਾ ਆਉਂਦੇ ਹੋ, ਕੀ ਲੱਗਦਾ ਇਸ ਤਰੀਕੇ ਦਾ ਧੱਕਾ ਸਰਕਾਰ ਵੱਲੋਂ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਵੀ ਇਸ ਪੱਧਰ ਤੇ ਸਰਕਾਰ ਆ ਕੇ ਜਿਹੜੀ ਹੈ ਗੱਲਬਾਤ ਕਰ ਰਹੀ ਹੈ ਤੇ ਲੋਕਾਂ ਦੇ ਕਾਗਜ਼ਾਤ ਫਾੜੇ ਜਾ ਰਹੇ ਨੇ?
ਦੇਖੋ, ਪਹਿਲੇ ਵੀ ਥੋੜੇ ਬਹੁਤੇ ਹੁੰਦੇ ਸੀ, ਪਰ ਇਸ ਲੈਵਲ ਤੇ ਨਹੀਂ ਹੁੰਦੇ ਸੀ। ਇਹਨਾਂ ਨੇ ਤਾਂ ਹੱਦ ਪਾਰ ਕਰਤੀ ਹੈ। ਲੋਕਾਂ ਨੂੰ ਧਮਕੀਆਂ, ਜਿਨ੍ਹਾਂ ਨੇ ਕਾਗਜ਼ ਜਿਨ੍ਹਾਂ ਦੇ ਐਕਸੈਪਟ ਹੋ ਗਏ ਨੇ, ਉਹਨਾਂ ਨੂੰ ਧਮਕੀਆਂ ਕਿ ਤੁਸੀਂ ਕਾਗਜ਼ ਵਾਪਸ ਲਓ, ਨਹੀਂ ਤਾਂ ਅਸੀਂ ਤੁਹਾਨੂੰ ਦੇਖਾਂਗੇ। ਇਹ ਕੋਈ ਗੱਲ ਹੁੰਦੀ ਹੈ?
ਉਹਨਾਂ ਵੱਲੋਂ ਕਹਿ ਰਹੇ ਵੀ ਸਰਬਸੰਮਤੀ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਸਾਰੇ ਪਿੰਡਾਂ ਵਿੱਚ ਸ਼ਾਂਤਮਈ ਤਰੀਕੇ ਨਾਲ ਚੋਣਾਂ ਨਿਕਲ ਸਕਣ।
ਪਰ ਤੁਸੀਂ ਸਰਬਸੰਮਤੀ ਕਈ ਪਿੰਡਾਂ 'ਚ ਹੋਈ ਹੈ, ਚੰਗੀ ਗੱਲ ਹੈ, ਪਰ ਉਹ ਆਰਾਮ ਨਾਲ, ਪਿਆਰ ਨਾਲ ਬੈਠ ਕੇ ਹੁੰਦੀ ਹੈ, ਲੜਾਈ ਝਗੜੇ ਨਾਲ ਨਹੀਂ ਹੁੰਦੀ ਹੈ। ਇੱਥੇ ਤਾਂ ਧਮਕੀਆਂ ਨਾਲ ਹੋ ਰਹੀ ਹੈ। ਇਹ ਗਲਤ ਕੰਮ ਹੈ। ਕਾਗਜ਼ ਪੂਰੇ ਸਹੀ ਸੀ ਇਹਨਾਂ ਦੇ ਔਰ ਇਹਦੇ ਔਰ ਉਹਨਾਂ ਦੇ, ਬਸ ਜੋ ਧੱਕਾ ਮਾਰੋ ਕਰੋ। ਵੀਡੀਓਜ਼ ਫਾਈਲਾਂ ਫਾੜ ਰਹੇ ਨੇ। ਮੈਂ ਉੱਥੇ ਮੈਂ ਪਟਿਆਲੇ, ਇਹ ਆਪਾਂ ਇੱਥੇ ਸਨੌਰ ਬਲਾਕ ਔਰ ਪਟਿਆਲੇ ਦੇ ਆਲੇ ਦੁਆਲੇ ਦੀ ਗੱਲ ਕਰ ਰਹੀ ਹੈ, ਇਹ ਸਾਰੇ ਕਿਤੇ ਹੋਇਆ। ਫਰੀਦਕੋਟ ਲੋਕ ਆਪਣੇ ਕਾਗਜ਼ ਭਰਨ ਗਏ, ਉੱਥੇ ਹੀ ਫਾੜ ਕੇ ਸਿੱਟ ਤੇ ਸਾਹਮਣੇ ਉਹਨਾਂ ਦੇ। ਮੋਗੇ ਵਿੱਚ ਇੱਕ ਸਾਡੀ ਲੇਡੀ ਹੈ, ਮਨਿੰਦਰ ਕੌਰ, ਤਕੜੀ ਲੇਡੀ ਹੈ, ਉਹ ਦੂਜੇ ਜਿਹੜੀ ਆਪਸ 'ਚ ਜਿਹੜੀ ਲੜਾਈ ਹੋਈ ਹੈ, ਉਹਨਾਂ ਨੇ ਉਹਦੇ ਬਾਲ ਪੁੱਟੇ, ਥੱਪੜ ਮਾਰੇ, ਚੁੰਨੀ ਉਹਦੀ ਫਾੜੀ ਸਾਹਮਣੇ। ਇਹ ਔਰਤ ਨਾਲ ਸਲੂਕ ਕਰੀਦਾ ਹੁੰਦਾ?
ਪ੍ਰਦਰਸ਼ਨ ਕਿੱਥੇ ਤੱਕ ਰੂਪ ਲਏਗਾ ਅੱਗੇ ਜਾ ਕੇ, ਕੀ ਕਹਿਣਾ ਚਾਹੋਗੇ?
ਹੁਣ ਦੇਖਾਂਗੇ ਜੀ, ਡਿਸਾਈਡ ਕਰਾਂਗੇ। ਸਾਡੇ ਬੀਜੇਪੀ ਆਫਿਸ ਵਾਲੇ ਜਿਹੜੇ ਲਾਇਰ ਨੇ, ਉਹ ਗਏ ਹੋਏ ਨੇ ਇਲੈਕਸ਼ਨ ਕਮਿਸ਼ਨ ਕੋਲ ਔਰ ਸਾਡੇ ਲਾਇਰਸ ਕੋਰਟ ਵਿੱਚ ਵੀ ਨੇ। ਆਪਾਂ ਦੇਖਾਂਗੇ ਹੁਣ ਕਿਵੇਂ ਕਰਨਾ ਹੈ, ਸਾਰਿਆਂ ਦੀ ਸਹਿਮਤੀ ਲੈ ਕੇ ਕਰਾਂਗੇ।
ਸਰਪੰਚ ਸਾਹਿਬ, ਕੀ ਨਾਮ ਹੈ ਜੀ, ਕਿਹੜੇ ਪਿੰਡ ਤੋਂ?
ਮੇਰਾ ਨਾਮ ਤੀਰਥ ਸਿੰਘ ਜੀ, ਪਿੰਡ ਬੋਸਲ ਕਲਾਂ ਜੀ।
ਅੱਜ ਇੱਥੇ ਇਕੱਠੇ ਹੋਏ ਹੋ, ਧਰਨਾ ਦੇ ਰਹੇ ਹੋ, ਕੀ ਕਾਰਨ ਹੈ ਜੀ?
ਉਰੇ ਅਸੀਂ ਤਾਂ ਇਕੱਠੇ ਇਹ ਹੋਏ ਆ ਜੀ, ਅਸੀਂ ਵੀ ਸਰਕਾਰ ਤੱਕ ਆਵਾਜ਼ ਪਹੁੰਚੇ ਵੀ ਜਿਹੜੀ ਇਹ ਚੋਣ ਹੈ ਨਾ, ਸਰਬਸੰਮਤੀ ਗੱਲ ਜਿਹੜੇ ਨੂੰ ਵੀ ਮਤਲਬ ਪਿੰਡ ਕੇ ਚਾਹੁੰਦੇ ਹੋਏ ਵੋਟਾਂ ਦੇ ਵਿੱਚ, ਉਹਨੂੰ ਬਣਾ ਦੇਂਗੇ ਜੀ। ਇਹਨਾਂ ਨੇ ਇੱਕ ਬੰਦੇ ਨੂੰ ਚੱਕ ਕੇ, ਇਕੱਲਾ ਹੀ ਘਰ ਹੈ, ਇਕੱਲੀ ਇਹ ਵੋਟ ਹੈ, ਉਹਨੂੰ ਇਹ ਸਰਪੰਚ ਬਣਾ ਲਿਆ। ਇਹ ਗੱਲ ਦਾ ਕੋਈ ਫਾਇਦਾ ਨਹੀਂ। ਉਹਨਾਂ ਦੀਆਂ ਘਰੇ ਰੋਟੀ ਰਾਟੀ ਪਕਾਉਂਦਾ, ਜੋ ਮਰਜ਼ੀ ਕਰਦਾ ਉਹਦੇ ਘਰੇ, ਉਹਨੂੰ ਸਰਪੰਚ ਬਣਾ ਦਿਆ। ਸਾਡੀ ਤਾਂ ਇਹ ਬੇਨਤੀ ਹੈ ਵੀ ਚੋਣ ਹੋਵੇ ਮੈਦਾਨ ਦੇ ਵਿੱਚ, ਜਿਹੜਾ ਮਰਜ਼ੀ ਜਿੱਤੇ।
ਜਿਹੜਾ ਜਿੱਤ ਗਿਆ, ਸਰਪੰਚ ਬਣਾ ਦੀ ਤੂੰ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਸਰਕਾਰ ਅੱਗੇ ਇਹੀ ਮੰਗ ਹੈ ਜੀ ਵੀ ਚੋਣ ਹੋਵੇ ਜੀ, ਵੋਟਾਂ
ਵੋਟਾਂ ਪੈਣੀਆਂ ਚਾਹੀਦੀਆਂ, ਵੀ ਕਿਉਂ ਰਿਜੈਕਟ ਕਰੇ ਆ ਜਾਂ ਸਾਨੂੰ ਕਾਰਨ ਪਤਾ ਲੱਗਣਾ ਚਾਹੀਦਾ।
ਸਾਨੂੰ ਕਾਰਨ ਨਹੀਂ ਪਤਾ ਲੱਗਿਆ ਵੀ ਕਾਹਦੇ ਰਿਜੈਕਟ ਸਾਡੇ ਤਿੰਨ ਮੇਰੇ ਜਿਹੜੇ ਹੋਰ ਭਰੇ ਵੇ ਤੇ ਉਹ ਵੀ ਰਿਜੈਕਟ ਕਰ
ਹਮਾਰੇ ਫਾਰਮਾਂ ਕੇ ਨਹੀਂ ਪਤਾ ਲੱਗਿਆ।
ਚਾਹੇ ਸਾਨੂੰ ਹਾਈ ਕੋਰਟ ਤੱਕ।
ਦਾ ਮੁੱਦਾ ਕੀ ਹੈ ਜੀ?
ਧਰਨਾ ਤਾਂ ਲਾ ਰਹੇ ਹਾਂ ਜੀ, ਜਿਹੜਾ ਮਤਲਬ ਲੋਕਤੰਤਰ ਦਾ ਘਾਣ ਕਰ ਰਹੇ ਨੇ ਆਪ ਪਾਰਟੀ ਵਾਲੇ। ਧੱਕਾ ਪਹਿਲੀਆਂ ਸਰਕਾਰਾਂ 'ਚ ਵੀ ਥੋੜਾ ਮੋਟਾ ਹੁੰਦਾ ਸੀ, ਪਰ ਇਸ ਵਾਰ ਜਿਹੜਾ ਧੱਕਾ ਹੋ ਰਿਹਾ ਨਾ, ਉਹ ਇੱਕ ਵੱਖਰੇ ਟਾਈਪ ਦਾ। ਮੰਨ ਲਓ ਤੁਸੀਂ ਲਾ ਲਓ ਵੀ ਲੋਕਾਂ ਦੇ ਕਾਗਜ਼ ਹੀ ਰਿਜੈਕਟ ਕਰੇ ਜਾ ਰਹੇ ਨੇ, ਲੋਕਾਂ ਨੂੰ ਇਲੈਕਸ਼ਨ ਲੜਨ ਦਾ ਹੀ ਨਹੀਂ ਮੌਕਾ ਦਿੱਤਾ ਜਾ ਰਿਹਾ ਤੇ ਜਿਹੜੇ ਬੰਦੇ ਦੇ ਕਾਗਜ਼ ਪਾਸ ਹੋ ਜਾਂਦੇ ਨੇ, ਉਹਨਾਂ ਨੂੰ ਪੁਲਿਸ ਕਨੀਓਂ ਧਮਕੀਆਂ ਆਉਂਦੀਆਂ ਨੇ।
ਨਹੀਂ, ਪ੍ਰਸ਼ਾਸਨ ਨਾਲ ਮਿਲਿਆ ਪਿਆ?
ਹਾਂਜੀ ਹਾਂ, ਪ੍ਰਸ਼ਾਸਨ ਨਾਲ ਮਿਲਿਆ ਹੋਇਆ ਜੀ।
ਚੋਣ ਕਮਿਸ਼ਨ ਦਾ ਕੀ ਵਰਡਿੰਗ ਸੀ?
ਚੋਣ ਕਮਿਸ਼ਨ ਕੋਲ ਜਿਹੜੀਆਂ ਸ਼ਿਕਾਇਤਾਂ ਜਾ ਰਹੀਆਂ ਨੇ, ਚੋਣ ਕਮਿਸ਼ਨ ਤਾਂ ਆਪਣੀ ਕਾਰਵਾਈ ਕਰ ਰਿਹਾ ਹੈ, ਪਰ ਫਿਰ ਵੀ ਤੁਹਾਨੂੰ ਪਤਾ ਮੌਕੇ ਦੀ ਸਰਕਾਰ ਹੈ ਜੀ, ਹਰ ਬੰਦਾ ਮਤਲਬ ਤੁਹਾਨੂੰ ਪਤਾ ਵੀ ਲੜਾਈ ਨਹੀਂ ਲੜ ਸਕਦਾ ਹੁੰਦਾ। ਅੱਜ ਸਾਡੇ ਲੀਡਰ ਬੀਬਾ ਜੀ ਇੱਥੇ ਆਏ ਨੇ, ਮਹਾਰਾਣੀ ਪ੍ਰਨੀਤ ਕੌਰ ਜੀ ਕਨੀਓ ਹਨਾ, ਇਹ ਪਰਿਵਾਰ ਕਨੀਓ। ਇਹ ਅੱਜ ਵਰਕਰਾਂ ਦੇ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਾ ਵੀ ਜਿੰਨੇ ਵੀ ਲੋਕਾਂ ਦੇ ਨਾਲ ਧੱਕਾ ਹੋਇਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨਾਲ ਖੜਨ ਆਏ ਨੇ।
ਕਿਤੇ ਨਾ ਕਿਤੇ ਆਪਾਂ ਗੱਲ ਕਰਦੇ 5 ਲੱਖ ਰੁਪਏ ਕਿ 5 ਲੱਖ 'ਚ ਵਿਕਾਸ ਹੋਏਗਾ?
5 ਲੱਖ 'ਚ ਇਹਨਾਂ ਨੇ ਦੇਣੇ ਹੀ ਨਹੀਂ ਕਿਸੇ ਨੂੰ ਜੀ। ਇਹਨਾਂ ਤੋਂ ਜਿਹੜਾ ਤੁਸੀਂ ਲਾ ਲਓ ਸਰਕਾਰ ਬਣੀ ਨੂੰ ਇੰਨਾ ਟਾਈਮ ਹੋ ਗਿਆ, ਇੱਕ ਕੁੱਡ ਨਹੀਂ ਇਹਨਾਂ ਨੇ ਲਾਈ ਕਿਤੇ, ਇਹਨਾਂ ਨੇ ਕੁਝ ਵੀ ਨਹੀਂ ਕੀਤਾ। ਸੋ ਇਹ ਗੱਲਾਂ ਨੇ ਇਹਨਾਂ ਦੀਆਂ ਸਾਰੀਆਂ।